ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ। ਮੈਂ ਜੀ ਪਹਿਲੀ ਵਾਰ ਆਇਆ ਜੀ, ਮੇਰਾ ਪਿੰਡ ਸਲਾਣਾ ਜੀ, ਮਲੋਹ ਕੋਲ ਜੀ। ਇਹ ਡਾਕਟਰਾਂ ਦੀ ਵਜ੍ਹਾ ਨਾਲ ਮੇਰੀ ਮੁੰਡੇ ਦੀ ਬਾਂਹ ਖਰਾਬ ਕਰਤੀ ਜੀ। ਕੋਈ ਮੈਨੂੰ ਕੋਈ ਨਾ ਮੈਨੂੰ ਸਰਕਾਰੀ ਵਾਲਿਆਂ ਨੇ ਦਿੱਤਾ ਇਲਾਜ, ਨਾ ਜੀ ਮੈਨੂੰ ਪ੍ਰਾਈਵੇਟ ਵਾਲਿਆਂ ਨੇ ਦਿੱਤਾ। ਪ੍ਰਾਈਵੇਟ ਵਾਲੇ ਘੱਟੋ ਘੱਟ 70,000 ਰੁਪਇਆ ਮੰਗ ਰਹੇ ਨੇ। ਉਹ ਸਾਰਾ ਮੇਰੇ ਕੋਲ ਪ੍ਰੂਫ ਆ ਜੀ। ਹੁਣ ਮੈਨੂੰ ਕਿਸੇ ਨੇ ਦੱਸਿਆ ਜੀ, ਕਹਿੰਦੇ ਵੀ ਇੱਥੇ ਜਾਓ, ਤਾਂ ਬਾਬਾ ਜੀ ਦਾ ਨੰਬਰ ਲੈ ਕੇ ਤਾਂ ਮੈਂ ਉਰੇ ਪਹੁੰਚਿਆ ਜੀ। ਮੈਂ ਸਰਕਾਰਾਂ ਵੱਲੋਂ ਤਾਂ ਬਰਖਲਾਫ ਆ ਜੀ। ਬਾਬੇ ਮੇਰੇ ਮੁੰਡੇ ਦੀ ਬਿਲਕੁਲ ਇਹ ਬਾਂਹ ਖਰਾਬ। ਗੱਲ ਕੁਛ ਨਹੀਂ ਜੀ, ਪ੍ਰਾਈਵੇਟ ਹੈ 70-70 ਹਜ਼ਾਰ ਰੁਪਏ ਮੰਗ, ਸਰਕਾਰੀ ਵਾਲੇ ਤਾਂ ਕਹਿੰਦੇ ਇਲਾਜ ਹੀ ਨਹੀਂ ਜੀ ਇਹਦਾ। ਜਦ ਜੀ ਲਾਕਡਾਊਨ ਦੇ ਵਿੱਚ ਜੀ ਇੱਥੋਂ ਪੁਲਿਸ ਵਾਲੇ ਦਾ ਹੱਥ ਵੱਢਿਆ ਗਿਆ ਸੀ ਚੰਡੀਗੜ੍ਹ, ਜਦ ਉਹਨਾਂ ਨੇ ਜੋੜਿਆ ਜੀ, ਇਹ ਮੇਰੇ ਮੁੰਡੇ ਦੀ ਬਾਂਹ ਨਹੀਂ ਜੋੜ ਸਕਦੇ ਜੀ। ਦੇਖੋ ਜੀ, ਇਸ ਟਾਈਮ ਦੇਖੋ ਜੀ, ਖੇਲਣ ਨੂੰ ਫਸਟ ਆਉਂਦਾ ਸੀ, ਸੈਕਿੰਡ ਆਉਂਦਾ ਸੀ, ਵਰਲਡ ਕੱਪ ਜਿੱਤ ਕੇ ਲੈ ਕੇ ਜਿਹੜੇ ਉਹ ਟਰੋਫੀ ਹੁੰਦੀਆਂ ਨੇ।
ਅੱਛਾ, ਮਤਲਬ ਖੇਡਾਂ ਵਿੱਚ ਜਾਂਦਾ ਰਿਹਾ ਬੱਚਾ?
ਖੇਡਾਂ ਵਿੱਚ ਜਾਂਦਾ ਰਿਹਾ ਜੀ। ਮੈਂ ਤਾਂ ਬਰਖਲਾਫ ਆ ਜੀ ਸਾਰੀ, ਮੈਂ ਕਿਸੇ ਨੂੰ ਪਾਰਟੀ ਨੂੰ ਵੋਟ ਨਹੀਂ ਪਾਉਂਦਾ।
ਅੱਛਾ, ਇਹ ਬੱਚੇ ਨੂੰ ਖੇਡਦੇ ਟਾਈਮ ਹੋਇਆ ਜਾਂ ਪਹਿਲਾਂ ਜਮਾਂਦਰੂ ਹੀ ਐਵੇਂ?
ਖੇਡ ਟਾਈਮ ਹੋਇਆ ਜੀ, ਖੇਡ ਟਾਈਮ ਆ ਦੇ ਲਓ ਜੀ, ਕਿਹੋ ਜੀ ਬਾਂਹ ਹੋਈ ਪਈ ਆ। ਨਾ ਮੈਂ ਆਪਣੇ ਪਿੰਡ ਤੋਂ ਅੱਜ ਤੋਂ ਮੈਂ ਸਹੁੰ ਖਾ ਲਈ, ਨਾ ਮੈਂ ਆਪਣੇ ਪਿੰਡ ਦੀ ਜ਼ਰੂਰ ਨਾ ਵੋਟ ਪਾਵਾਂ, ਨਾ ਮੈਂ ਪਾਉਣੀ ਆ, ਨਾ ਮੈਂ ਇਹਦੇ ਵਿੱਚੋਂ ਨਾ, ਮੈਂ ਆਪ ਕਮਾਈ ਕਰਕੇ ਖਾਂਦਾ, ਸਮਾਂ ਦੇ ਲੋਕਾਂ ਨੂੰ ਵੀ, ਉਹਨਾਂ ਨੂੰ ਜੇ ਸਰਕਾਰਾਂ ਨੂੰ ਵੀ ਖੁਦ ਮੈਂ ਖਿਲਾਉਂਦਾ। ਮੇਰਾ ਟੈਕਸ ਪਾਉਂਦੇ ਨੇ, ਉਹ ਖਾਂਦੇ ਨੇ। ਬਸ ਇਹੋ ਜੀ ਮੈਨੂੰ, ਮੈਂ ਕਹਿੰਦਾ ਦੁੱਖ, ਮੈਨੂੰ 2 ਸਾਲ ਹੋ ਗਏ ਜੀ ਭੱਜਦੇ ਨੂੰ।
2 ਸਾਲ ਹੋ ਗਏ?
2 ਸਾਲ ਹੋ ਗਏ ਜੀ। ਆਹ ਦੇਖੋ, ਸਾਰਾ ਪ੍ਰੂਫ ਆ ਜੀ ਮੇਰੇ ਕੋਲ। ਕੱਲ੍ਹ ਮੈਂ ਲੁਧਿਆਣੇ ਗਿਆ ਸੀ ਪ੍ਰਾਈਵੇਟ, ਉਹਨਾਂ 1,30,000 ਰੁਪਈਆ ਮੰਗਿਆ ਜੀ। ਆਹ ਦੇਖੋ ਸਾਰੀ ਰਿਪੋਰਟ ਜੀ। ਫਿਰ ਮੈਨੂੰ ਦੱਸਿਆ, ਮੈਂ ਇੰਨੇ ਚੁੱਕਾ ਨਹੀਂ ਲਾਉਣ ਸਕਿਆ। ਹਰਜਿੰਦਰ ਵਾਲੇ ਨੇ ਤਾਂ ਹੱਦੇ ਲਾਤੀ ਜੀ। ਹਰਜਿੰਦਰ ਵਾਲੇ ਨੇ ਤਾਂ ਹੱਦੇ ਲਾਤੀ, ਖੰਨੇ ਵਾਲਿਆਂ ਨੇ, ਸਰਕਾਰੀ ਵਾਲਿਆਂ ਨੇ ਹੱਦ ਲਾਤੀ ਜੀ।
ਬਾਈ ਜੀ, ਜਿਵੇਂ ਤੁਸੀਂ ਕਹਿ ਰਹੇ ਹੋ ਵੀ ਬੱਚਾ ਖੇਡਾਂ ਦੇ ਵਿੱਚ ਜਾ ਰਿਹਾ, ਇਹ ਸਭ ਖੇਡਾਂ ਵਿੱਚ ਜਾ ਕੇ ਹੋਇਆ ਵੀ?
ਖੇਡਾਂ ਵਿੱਚ ਬਸ, ਜੇ ਮੈਂ ਖੇਡਾਂ 'ਚ ਨਾ ਕੱਢਦਾ ਜੀ, ਵਧੀਆ ਤੀ ਜੀ। ਇਹ ਚਾਹੇ ਤਾਂ ਪ੍ਰਮਾਤਮਾ ਵੱਲੋਂ ਲਾ ਲਓ, ਚਾਹੇ
ਬਾਈ ਜੀ, ਖੇਡਣ ਤਾਂ ਬੱਚੇ ਲਈ ਬਹੁਤ ਜ਼ਰੂਰੀ ਨੇ, ਸਰੀਰ ਦਾ ਵਿਕਾਸ ਹੁੰਦਾ ਹੈ।
ਕੋਈ ਖੇਡਾਂ ਖੂਡਾਂ ਕੁਛ ਨਹੀਂ ਹੈਗਾ ਜੀ, ਮੇਰੇ ਬੱਚੇ ਦੀ ਜ਼ਿੰਦਗੀ ਖਰਾਬ ਕਰਤੀ।
ਬਾਈ ਜੀ, ਖੇਡਣ ਲਈ ਤਾਂ ਮਾਨ ਸਰਕਾਰ, ਹੁਣ ਪੰਜਾਬ ਸਰਕਾਰ ਵੱਡੇ ਉਪਰਾਲੇ ਕਰ ਰਹੇ ਨੇ, ਖਿਡਾਰੀਆਂ ਨੂੰ ਸਾਰੇ ਬੈਗ, ਸਾਰੇ ਉਹਨਾਂ ਨੂੰ ਮਤਲਬ ਖਾਣ ਪੀਣ ਲਈ ਪ੍ਰਬੰਧ ਕਰ ਰਹੇ ਨੇ।
ਆ ਦਿੱਤਾ ਜੀ। ਖੇਡਾਂ ਪਿੱਛੇ ਮੈਂ ਇੰਨਾ ਵਧੀਆ ਲਾਇਕ ਮੁੰਡਾ ਕੱਢਿਆ ਸੀ ਸਭ ਨਾਲੋਂ ਵੱਧ। ਕੋਈ ਮੈਂ ਸਾਡੇ ਪਰਿਵਾਰ 'ਚ ਕੋਈ ਚੀਜ਼ ਦਾ ਨਸ਼ਾ ਨਹੀਂ ਕਰਦਾ, ਨਾ ਮੈਂ ਖੁਦ ਕਰਿਆ, ਨਾ ਆ ਦੇ ਮੈਂ ਸਰਦਾਰੀ ਹਾਂ, ਮੈਂ ਅੱਜ ਤੱਕ ਕੋਈ ਨਸ਼ਾ ਨਹੀਂ ਕਰਿਆ, ਨਾ ਮੇਰੇ ਜਵਾਕ ਕਰਦੇ ਨੇ। ਸਿਰਫ ਮੇਰੇ ਆਹੀ ਪ੍ਰੋਬਲਮ ਪੈਂਦੀ, ਦੱਸੋ ਨਾ ਲੱਖ ਲੱਖ, ਡੇਢ ਡੇਢ ਲੱਖ ਰੁਪਏ ਤੇ ਆ ਪਹਿਲੀ ਵਾਰ ਆਇਆ, ਜਿਵੇਂ ਬਾਬਾ ਜੀ ਕਹਿਣਗੇ ਹੁਕਮ ਆ, ਠੀਕ ਆ ਜੀ। ਇਹ ਤੋਂ ਬਾਅਦ ਹੀ ਨਾ ਮੈਂ ਕਿਤੇ ਜਾਣਾ, ਨਾ ਮੈਂ ਜਾਣਾ, ਨਾ ਮੈਂ ਕਿਸੇ ਪਾਸੇ ਨਹੀਂ ਜਾਣਾ ਹੈਗਾ ਜੀ। ਬਸ ਮੇਰਾ ਲਾਸਟ ਚਾਂਸ ਆ, ਮੈਂ ਦੁਖੀ ਹੋਇਆ ਪਿਆ। ਚੱਕ ਕੇ ਖੁਦ ਕਰੇ ਮੁੰਡੇ ਹੀ ਸਹੁੰ ਕੇ ਕਹਿੰਦਾ ਮੈਂ ਲੋਨ ਚੱਕ ਕੇ ਪੈਸੇ ਲਾਉਣਾ ਜੀ। ਜੇ ਬਾਬਾ ਜੀ ਜਿਵੇਂ ਕਹਿਣਗੇ ਠੀਕ ਆ, ਜੋ ਹੋ ਗਿਆ ਲਾ ਠੀਕ ਆ। ਇੱਥੋਂ ਹੁਣ ਚੰਡੀਗੜ੍ਹ ਕਹਿੰਦੇ ਕਿ ਚੰਡੀਗੜ੍ਹ ਨੇ ਵੀ ਜਵਾਬ ਦੇ ਦਿੱਤਾ।
ਬਾਈ ਜੀ, ਜਿਵੇਂ ਬੱਚੇ ਖੇਡਾਂ ਤੇ ਜਾਂਦਾ ਸੀ, ਲਿਜਾਂਦੇ ਹੋਣਗੇ ਅਧਿਆਪਕ ਚਾਹੇ ਅਧਿਕਾਰੀ ਹੋਣਗੇ, ਤੁਸੀਂ ਉਹਨਾਂ ਨਾਲ ਨਹੀਂ ਕਿਸੇ ਨੂੰ ਮਿਲੇ ਹੈਗੇ?
ਅਧਿਕਾਰੀਆਂ ਦੀ ਵਜ੍ਹਾ ਨਾਲ ਇਹ ਹੋਇਆ ਜੀ। ਅਧਿਕਾਰੀਆਂ ਨਾਲ ਉਹ ਤਾਂ ਖੇਡਦਾ ਸੀ, ਵਧੀਆ ਖੇਡਦਾ ਸੀ। ਇਹ ਬਾਅਦ 'ਚ ਸ਼ਾਮ ਨੂੰ ਜਾ ਕੇ ਗਰਾਊਂਡ 'ਤੇ ਬਹੁਤ ਵਧੀਆ ਸਟੇਡੀਅਮ ਬਣਿਆ ਜੀ ਸਾਡਾ।
ਉੱਥੇ ਖੇਡਦੇ ਖੇਡਦੇ ਜਾਂ ਤਾਂ ਬਾਈ ਚਾਂਸ ਧੱਕਾ ਵੱਜ ਗਿਆ ਜਾਂ ਆਪ ਅੜਕ ਕੇ ਡਿੱਗ ਗਿਆ, ਅਸੀਂ ਕਹਿ ਨਹੀਂ ਸਕਦੇ ਜੀ ਉਹ। ਚਲੋ ਜਵਾਕ 30-40 ਜਵਾਕ ਦੀ ਖੇਡਦੇ ਸੀ, ਪਹਿਲੇ ਨੰਬਰ 'ਤੇ ਆਉਣਾ ਦਾ ਮਤਲਬ ਸ਼ਾਮ ਨੂੰ ਖੇਡਦੇ ਖੇਡਦੇ ਆਹ ਟੁੱਟ ਗਿਆ ਬਾਂਹ ਦੇ ਲਓ। 2 ਸਾਲ ਹੋ ਗਏ, ਸਾਰਾ ਮੇਰੇ ਕੋਲ ਪ੍ਰੂਫ ਆ ਜੀ। ਨਾ ਮੈਂ ਇਹੋ ਜਿਹੀ ਕੋਈ ਪ੍ਰੋਬਲਮ ਚਾਹੁੰਦਾ, ਨਾ ਮੈਂ ਅੱਜ ਤੱਕ ਪਾਰਟੀ ਕੋਈ ਬਾਈ ਚਾਹੁੰਦਾ। ਬਸ ਮੈਂ ਇਹ ਕਹਿਣਾ, ਮੇਰੇ ਸਰਕਾਰੀ ਜਾਂ ਪ੍ਰਾਈਵੇਟ ਇਲਾਜ ਕਰਨ ਨੂੰ ਤਿਆਰ ਨੇ, ਸਰਕਾਰੀ ਵਾਲੇ ਕਿਉਂ ਤਿਆਰ ਨਹੀਂ ਹੈਗੇ ਜੀ? ਸਰਕਾਰੀ ਵਾਲੇ ਕਿਉਂ ਨਹੀਂ ਇਲਾਜ ਕਰਦੇ ਜੀ? ਆਹ ਸਰਕਾਰੀਆਂ ਦੇ ਵੀ ਪ੍ਰੂਫ ਨੇ, ਸਾਰੇ ਡਾਕਟਰਾਂ ਦੇ ਨੇ, ਨੰਬਰ ਵੀ ਹੈ।
ਬਾਈ ਜੀ, ਸਰਕਾਰ ਤਾਂ ਕਹਿ ਰਹੀ ਹੈ ਸਰਕਾਰੀ ਹਸਪਤਾਲਾਂ 'ਚ ਸਾਰੀ ਸਹੂਲਤ ਮਿਲ ਰਹੀ ਆ।
ਉਹ ਨਹੀਂ ਜੀ, ਨਹੀਂ ਨਹੀਂ ਨਹੀਂ, ਕੋਈ ਹਾਲਤ ਨਹੀਂ ਜੀ। ਕਾਸਮ ਚੱਕੋ ਹੋਏ ਵੀ ਮੇਰੇ ਕੋਲ ਪ੍ਰੂਫ ਪਿਆ, ਮੈਂ ਲੋਨ ਚੱਕ ਕੇ ਹੁਣ ਵੀ ਲਾਉਣਾ ਮੈਨੂੰ।
ਤੁਸੀਂ ਬਾਈ ਜੀ ਜੀ।
ਪ੍ਰਾਈਵੇਟ ਹੀ ਠੀਕ ਆ ਜੀ। ਪ੍ਰਾਈਵੇਟ ਹੀ ਠੀਕ ਆ, ਸਰਕਾਰੀ ਕੋਈ ਇਲਾਜ ਨਹੀਂ ਹੈਗਾ ਜੀ, ਬਿਲਕੁਲ ਹੀ ਨਹੀਂ ਹੈਗਾ ਜੀ। ਮੇਰਾ ਸਲਾਣਾ ਪਿੰਡ ਆ, ਜ਼ਿਲ੍ਹਾ ਮੇਰਾ ਫਤਿਹਗੜ੍ਹ ਸਾਹਿਬ ਆ, ਤਹਿਸੀਲ ਮੈਨੂੰ ਮਲੋਹ ਪੈਂਦੀ ਆ ਜੀ। ਕੋਈ ਇਲਾਜ ਨਹੀਂ ਹੈਗਾ ਜੀ। ਚੰਡੀਗੜ੍ਹ ਮੈਂ ਜਾਇਆ, ਰਜਿੰਦਰਾ 'ਚ ਮੈਂ ਜਾਇਆ, ਖੰਨੇ ਸਰਕਾਰੀਆਂ 'ਚ ਮੈਂ ਜਾਇਆ, ਮਲੋਹ ਸਰਕਾਰੀ 'ਚ ਮੈਂ ਜਾਇਆ। ਨਹੀਂ, ਆਹ ਦੇਖੋ ਪ੍ਰੂਫ ਨੇ ਜੀ ਮੇਰੇ ਕੋਲ ਤਾਂ, ਚੈੱਕ ਕਰ ਸਕਦੇ।
ਠੀਕ ਆ। ਬਾਈ ਜੀ, ਜਿਵੇਂ ਤੁਸੀਂ ਕੋਈ ਸਰਕਾਰ ਦੇ ਕੋਈ ਵਿਧਾਇਕ ਨੂੰ ਮਿਲੇ ਹੋਣਗੇ, ਉਹਨਾਂ ਨੇ ਤੁਹਾਨੂੰ ਸਹਾਇਤਾ ਦਿੱਤੀ ਹੋਊ, ਪਿੰਡ ਦੇ ਸਰਪੰਚ, ਪੰਚਾਇਤ ਨੇ?
ਮਿਲਦੇ ਹੀ ਨਹੀਂ ਜੀ, ਮਿਲਦੇ ਨਹੀਂ। ਕਿਹਨੂੰ ਮਿਲੀ ਹੈ, ਕਿਹਨੂੰ ਜੀ? ਸਰਪੰਚਾਂ ਨੂੰ ਬਥੇਰਾ ਵਿਚਾਰੇ ਨੂੰ ਗਿਆ, ਸਰਪੰਚ ਕਹਿੰਦਾ ਹੁਣ ਮਿਲਦੇ ਨਹੀਂ। ਪ੍ਰਧਾਨ ਜਦੋਂ ਗੈੜੀ ਬਣੇਗਾ, ਉਹ ਜਦੋਂ ਸਾਡੇ ਪ੍ਰਧਾਨ ਆਉਂਦਾ। ਆਹ ਦੇਖੋ, ਚੱਕੋ ਪ੍ਰੂਫ ਜੀ ਸਾਰੇ। ਆਹ ਚੱਕੋ ਸਰਕਾਰੀਆਂ ਵਾਲਿਆਂ ਦੇ ਵੀ, ਆਹ ਲਓ ਜੀ, ਸਰਕਾਰੀਆਂ ਵਾਲਿਆਂ ਦੀ ਲਓ, ਲਓ ਜੀ। ਹੁਣ ਮੈਂ ਤਾਂ ਅਨਪੜ੍ਹ ਆ ਜੀ, ਅਨਪੜ੍ਹ ਆ ਜੀ ਮੈਂ ਤਾਂ। ਇਹੀ ਮੁੰਡਾ ਮੇਰਾ ਲਾਇਕ ਆ ਜੀ ਪੜ੍ਹਨ ਨੂੰ, ਤੇਜ਼ ਨੂੰ, ਜੋ ਮਰਜ਼ੀ ਪਿੰਡ ਜਾ ਕੇ ਪੁੱਛ ਸਕਦਾ ਵੀ ਕਿਵੇਂ ਕਿਵੇਂ ਪਰਿਵਾਰ ਆਏ ਨੇ। ਆ ਦੇਖੋ ਜੀ, ਜਿਹੜਾ ਹੁੰਦਾ ਜਦੋਂ ਸਕੈਨ ਕਰਾ, ਕੱਲ੍ਹ ਲੁਧਿਆਣੇ ਆ ਭੇਜਿਆ ਜੀ ਮੈਨੂੰ, ਇਹ ਰਾੜਾ ਸਾਹਿਬ ਗਿਆ ਤੀ ਜੀ, ਉੱਥੋਂ ਉਹਨਾਂ ਨੇ ਮੈਨੂੰ ਲੁਧਿਆਣੇ ਦਾ ਪਰਚਾ ਕੱਟਤਾ। ਲੁਧਿਆਣੇ ਬੜੇ ਹਸਪਤਾਲ 'ਚ ਗਿਆ, ਉਹਨਾਂ ਨੇ 1,30,000 ਰੁਪਏ ਦਾ ਕਰਿਆ ਜੀ। ਆਹ ਚੱਕੋ ਜੀ ਪ੍ਰੂਫ ਜੀ, ਆਹ ਦੇ ਲਓ ਕੱਲ੍ਹ ਦੀ ਲੁਧਿਆਣੇ ਦੀ, ਫੜ ਕੇ ਦੇਖ ਲਓ ਜੀ। ਆਹ ਚੱਕੋ ਜੀ, ਘੱਟੋ ਘੱਟ ਮੈਂ 25-30 ਦਾ ਐਕਸਰੇ ਸਿੱਟ ਚੁੱਕੇ ਆ। ਹਰੇਕ ਡਾਕਟਰ ਕਹਿੰਦਾ ਐਕਸਰੇ ਦੇ ਦਿਓ। ਟੁੱਟੀ ਬਾਂਹ ਜੀ, ਰੋਈ ਤੀ, ਰਾੜ ਪਾਤੀ, ਸਭ ਕੁਝ ਹੋ ਗਿਆ। ਹੁਣ ਆਹ ਦੇਖੋ, ਗੁੱਟ ਨਹੀਂ ਸਿੱਧਾ ਹੋ ਰਿਹਾ। ਆਹ ਦੇਖੋ, ਮੈਂ ਤਾਂ ਅੱਕਿਆ ਪਿਆ ਜੀ ਹੁਣ ਬਹੁਤ ਜ਼ਿਆਦਾ।
ਬਾਈ ਜੀ, ਖਿਡਾਰੀਆਂ ਨੂੰ ਤਾਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ।
ਕਾਹਨੂੰ ਦਿੱਤੀਆਂ ਕਾਹਦੀਆਂ ਸਹੂਲਤਾਂ? ਮੇਰੀ ਉਹ ਗਲਤੀ ਆ ਜੀ ਜਿਹੜੀ ਮੈਂ ਇਹਦੇ ਵਿੱਚ ਲਾ ਲਿਆ, ਖੇਲਣ ਵਾਸਤੇ ਲਾ ਲਿਆ ਜੀ ਮੈਂ। ਮੈਨੂੰ ਵਧੀਆ ਤੀ ਨਹੀਂ, ਮੈਂ ਖੇਲਾਂ ਦੇ ਵਿੱਚ ਪਾਉਂਦਾ, ਖੇਲਾਂ ਦੇ ਵਿੱਚ ਮੈਂ ਨਹੀਂ ਪਾਉਂਦਾ ਜੀ। ਵਧੀਆ ਪੜ੍ਹਦਾ ਜੀ, ਫਸਟਾਂ ਨੇ, ਟਰੋਫੀਆਂ ਪਈਆਂ ਨੇ ਜੀ, ਗੋਲਡ ਮੈਡਲ ਜਿੱਤੇ ਹੋਏ ਨੇ ਜੀ ਇਹਦੇ ਦੂਏ ਸਕੂਲ ਤੋਂ ਪੰਜਵੀਂ 'ਚ, ਚੌਥੀ ਦੇ ਜੀ।
ਅੱਛਾ, ਗੋਲਡ ਮੈਡਲ ਜਿੱਤੇ ਹੋਏ ਨੇ।
ਦੂਏ ਦੂਏ ਜਿਹੜੇ ਕੀ ਸਿਲਵਰ ਦੇ ਹੁੰਦੇ ਸਕੂਲ ਸਰਕਾਰੀ, ਉਹ ਲੈ ਕੇ ਆਇਆ। ਘੱਟੋ 7-8 ਪਏ ਨੇ ਜੀ, ਚਿਣੇ ਪਏ ਨੇ, ਰੱਖੇ ਪਏ ਨੇ ਜੀ। ਕੋਈ ਨਹੀਂ ਸਹੂਲਤ ਹੈਗੀ ਜੀ।
ਕੋਈ ਬਾਈ ਜੀ, ਸਰਕਾਰ ਨੂੰ ਤੁਸੀਂ ਅਪੀਲ ਕਰਨਾ ਚਾਹੁੰਦੇ ਹੋਵੋਗੇ ਵੀ ਤੁਹਾਡੀ ਮਦਦ ਹੋਵੇ?
ਸਰਕਾਰ ਨੂੰ ਬਸ ਮੈਂ ਤਾਂ ਇਲਾਜ ਕਰਾਏ ਲੈਣਾ ਜੀ, ਤਾਂ ਔਖਾ ਸੌਖਾ ਕਿਵੇਂ ਮਰਜ਼ੀ ਰਹਾਂ, ਆਪਣੀ ਗਾਹਾਂ ਵਾਸਤੇ ਵੀ ਹੋਰਾਂ ਨੂੰ ਸੰਭਾਲੋ। ਮੈਂ ਤਾਂ ਕਿਰਾਏ ਲੈਣਾ ਜੀ, ਮੈਂ ਦੁਖੀ ਹਾਂ ਜੀ ਬਸ। ਮੇਰੀ ਇਹੀ ਸਰਕਾਰ ਨੂੰ ਇੱਥੇ ਹੱਥ ਬੰਨ੍ਹ ਕੇ ਬੇਨਤੀ ਹੈ, ਚਾਹੇ ਮੇਰੀ ਭੈਣ ਆ, ਚਾਹੇ ਮੇਰਾ ਭਾਈ ਆ, ਚਾਹੇ ਜਵਾਕ ਆ ਕੋਈ ਵੀ, ਬਸ ਜੀ ਹੋ ਗਾਹਾਂ ਵਾਸਤੇ ਸਿੱਧਰ, ਮੈਂ ਤਾਂ ਇਲਾਜ ਕਰਾਏ ਲੈਣਾ ਜੀ।
ਬਸ ਬਾਕੀ ਰੱਬ ਦੇ ਆਸਰੇ ਆ ਜੀ। 2 ਸਾਲ ਹੋ ਗਏ, ਦੇਖੋ 2 ਸਾਲ ਦੇ ਵਿੱਚ ਦੇਖੋ ਜੀ, ਚੱਕੋ ਪਰ ਰੋਪੜ ਤੱਕ ਵੀ ਜਾਇਆ ਮੈਂ, ਪ੍ਰਾਈਵੇਟ ਵੀ ਕਰਵਾ ਚੁੱਕਿਆ ਜੀ। ਦੇਖ ਲਓ, ਹੁਣ ਮੈਨੂੰ ਪ੍ਰਾਈਵੇਟ ਕਹਿੰਦੇ ਨੇ ਵੀ ਦੇਖੋ ਖੰਨੇ ਬਾਜਵੇ ਦੇ ਜੀ, ਉੱਥੋਂ ਮੈਂ ਕਰਵਾ ਸਕਦਾ ਜੀ। ਜੇ ਬਾਬਾ ਜੀ ਨੇ ਉਹ ਜਵਾਬ ਦਿੱਤਾ ਮੈਨੂੰ 70 ਅੱਸੀ, ਉਹ 80,000 ਰੁਪਏ ਮੰਗਦਾ, ਉਹ ਨਹੀਂ, ਪਿੰਡ ਦੇ ਬੰਦੇ ਲੈ ਕੇ ਜਾਊਂਗਾ, ਘੱਟ ਵੱਧ ਕਰਕੇ ਤਾਂ ਠੀਕ ਆ, ਕਰ ਦੇਣਗੇ, ਨਹੀਂ ਫਿਰ ਭਾਈ ਲੁਧਿਆਣਾ DMC ਦਾ, ਲੁਧਿਆਣੇ ਦਾ, ਉੱਥੇ 1,30,000 ਭਰ ਦੂੰਗਾ ਜੀ। ਬਸ ਮੈਂ ਜ਼ਿੰਦਗੀ ਬਚਾਉਣੀ ਵਾ ਮੁੰਡੇ ਦੀ। ਸਿਰਫ ਕੀ ਆ, ਬਾਂਹ ਜੀ ਉਰੋਂ ਟੁੱਟੀ ਆ, ਦੁੱਖ ਆ ਪਿਆ ਪਿਆ।